ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਲੈਸ ਵਾਲਾ ਗਲਾ ਬਣਾਉਣਾ ਦੱਸਾਂਗੇ। ਆਹ ਵੇਖੋ, ਚਾਰ ਇੰਚ ਦੀ ਆਪਾਂ ਚੌੜਾਈ ਲਈ ਆ, ਲੰਬਾਈ ਤੁਸੀਂ ਜਿੰਨੀ ਮਰਜ਼ੀ ਲੈ ਸਕਦੇ, ਇਹ ਉਹ ਆਪਣੀ ਮਰਜ਼ੀ ਨਾਲ। ਫਿਰ ਆਪਾਂ ਇੱਕ ਇੱਕ ਇੰਚ ਦੇ ਪੰਡੈਕਸ ਪਾਏ ਆ। ਆਹ ਵੇਖੋ, ਇੱਕ ਇੱਕ ਇੰਚ ਦੇ ਪਾ ਕੇ ਹੁਣ ਆਪਾਂ ਲੈਸ ਲਾਵਾਂਗੇ। ਆਹ ਵੇਖੋ, ਲੈਸ ਆਪਾਂ ਪੁੱਠੀ ਰੱਖਣੀ ਆ, ਆ ਸਿੱਧਾ ਪਾਸਾ ਥੱਲੇ ਰੱਖਣਾ। ਅੱਧੀ ਅੱਧੀ ਇੰਚ ਦਾ ਆਪਾਂ ਛੱਡ ਕੇ ਤੇ ਸੀਣ ਲਗਾ ਦੇਣੀ ਹੈ। ਤਿੰਨ ਪਾਸਿਆਂ ਤੇ ਆਪਾਂ ਸੀਣ ਲਗਾ ਦੇਣੀ ਆ। ਆ ਵੇਖੋ, ਅੱਧੀ ਅੱਧੀ ਇੰਚ ਦਾ ਆਪਾਂ ਸਾਈਡਾਂ ਤੋਂ ਛੱਡ ਕੇ ਸੀਣ ਲਗਾਉਂਦੇ ਜਾਵਾਂਗੇ।
ਇਹ ਲੱਗ ਗਈ ਆਪਣੀ ਲੈਸ। ਹੁਣ ਆਪਾਂ ਇਸ ਨੂੰ ਇੱਦਾਂ ਮੋੜ ਦਾਂਗੇ, ਠੀਕ ਹੈ, ਇੱਦਾਂ ਮੋੜ ਦਾਂਗੇ। ਆਹ ਵੇਖੋ, ਇਹ ਸਾਰੀ ਆਪਾਂ ਇੰਝ ਕਰਕੇ ਮੋੜ ਕੇ ਪ੍ਰੈਸ ਨਾਲ ਆਪਾਂ ਇਹਨੂੰ ਸੈੱਟ ਕਰ ਲਾਂਗੇ। ਆਹ ਵੇਖੋ, ਆਹ ਵੇਖੋ, ਇੱਦਾਂ ਕਰਕੇ ਇਹਨੂੰ ਪ੍ਰੈਸ ਨਾਲ ਸੈੱਟ ਕਰਕੇ ਸੈੱਟ ਕਰਕੇ ਵਿਖਾਉਣੇ ਤੁਹਾਨੂੰ ਕਿਵੇਂ ਸੈੱਟ ਹੋ ਜਾਂਦਾ। ਆਹ ਵੇਖੋ, ਇੰਝ ਕਰਕੇ ਪੂਰੀ ਸੈਟਿੰਗ ਆ ਜੂਗੀ। ਫਿਰ ਆਪਾਂ ਇੱਕ ਪੱਟੀ ਕੱਟ ਕੇ ਤੁਹਾਨੂੰ ਦੱਸਦੇ ਹਾਂ। ਆਹ ਵੇਖੋ, ਪ੍ਰੈਸ ਦੇ ਨਾਲ ਆਪਾਂ ਬਰਾਬਰ ਕਰ ਲਿਆ। ਹੁਣ ਕੀ ਕਰਨਾ, ਸਵਾ ਇੰਚ ਦੀ ਪੱਟੀ ਆਪਾਂ ਲੈ ਲੈਣੀ ਇੱਕ। ਆਹ ਵੇਖੋ, ਇੱਦਾਂ ਕਰਨੀ, ਇਹਦੇ ਨਾਲ ਐਂ ਕਰਕੇ ਪਿੰਨਾਂ ਦੇ ਨਾਲ ਸੈੱਟ ਕਰ ਲੈਣੀ ਆ, ਜੋ ਕਿ ਤੁਹਾਨੂੰ ਲੈਸ ਲਾਉਣ 'ਚ ਮੁਸ਼ਕਲ ਨਾ ਆਵੇ। ਹੁਣ ਆਪਾਂ ਇਹਦੇ ਆ ਵੇਖੋ, ਇਹਦੇ ਥੱਲੇ ਥੱਲੇ ਆਪਾਂ ਲੈਸ ਲਾਈ ਜਾਣੀ ਆ। ਵੇਖੋ, ਇੰਝ ਆਪਾਂ ਇੱਥੋਂ ਥੋੜ੍ਹਾ ਢਿੱਲਾ ਰੱਖਣਾ, ਜੋ ਕਿ ਕੱਸ ਨਾ ਪਵੇ ਲੈਸ ਨੂੰ। ਇੱਥੋਂ ਆ ਕੇ ਥੋੜ੍ਹਾ ਜਿਹਾ ਧਿਆਨ ਰੱਖਣਾ। ਪਿੰਨਾਂ ਦੇ ਨਾਲ ਲਾਉਣ ਦੇ ਨਾਲ ਇਹ ਕੀ ਹੁੰਦਾ ਕਿ ਆਪਣਾ ਆਹ ਪੱਟੀ ਨਹੀਂ ਖਿਸਕਦੀ, ਇਸ ਕਰਕੇ ਤੁਸੀਂ ਪਿੰਨਾਂ ਲਾ ਕੇ ਜ਼ਰੂਰ ਲਾਉਣੀ ਲੈਸ। ਚਲੋ ਪੱਟੀ ਨੂੰ ਆਪਾਂ ਸੈੱਟ ਕਰ ਲੈਂਦੇ ਹਾਂ, ਫਿਰ ਆਪਾਂ ਲੈਸ ਲਾਉਣੀ ਸ਼ੁਰੂ ਕਰਾਂਗੇ।
ਪੰਟੈਕਸ ਦੇ ਨਾਲ ਥੋੜ੍ਹੀ ਜਿਹੀ। ਇਹ ਆਪਣਾ ਲੈਸ ਵਾਲਾ ਗਲਾ ਤਿਆਰ ਹੋ ਗਿਆ। ਬਾਅਦ 'ਚ ਆਪਾਂ ਪੈਨ ਉਤਾਰ ਲਾਂਗੇ ਪਿੰਨਾਂ ਜਿਹੜੀਆਂ। ਆ ਵੇਖੋ, ਹੁਣ ਆਪਾਂ ਕੀ ਕਰਨਾ ਬਾਅਦ 'ਚ, ਇਹ ਵੇਖੋ, ਜਦੋਂ ਗਲਾ ਲੱਗ ਗਿਆ, ਫਰੰਟ ਫਰੰਟ ਪੇਜ 'ਤੇ ਆਪਾਂ ਗਲਾ ਲਾ ਦੇਣਾ। ਵੇਖੋ, ਇੰਝ ਇੱਥੇ ਰੱਖ ਕੇ ਆ ਛੇ ਸਵਾ ਛੇ ਇੰਚ ਦਾ ਜਿੰਨੀ ਕਿਸੇ ਨੇ ਲੰਬਾਈ ਰੱਖਣੀ, ਓਨੀ ਆਪਾਂ ਨਿਸ਼ਾਨੀ ਲਾ ਲੈਣੀ ਆ। ਫਿਰ ਆਪਾਂ ਇੱਥੇ ਆ ਵੇਖੋ, ਥੋੜ੍ਹਾ ਜਿਹਾ ਉੱਪਰ ਕਰਕੇ ਰੱਖਣਾ, ਜੋ ਕਿ ਆਹ ਲੈਸਾਂ ਵਿੱਚ ਗਲੇ ਦੇ ਆ ਜਾਣ। ਆਹ ਵੇਖੋ, ਇੰਝ ਕਰਕੇ ਇੰਝ ਕਰਕੇ ਆਪਾਂ ਗਲਾ ਇਹਦੇ ਨਾਲ ਮਿਲਾ ਕੇ ਆਪਾਂ ਪਹਿਲਾਂ ਆਪਾਂ ਇਹਨੂੰ ਸੈੱਟ ਕਰਾਂਗੇ। ਪਹਿਲਾਂ ਇਹਨੂੰ ਆਪਾਂ ਇਹਨੂੰ ਇਹਦੇ ਨਾਲ ਗਲੇ ਦੇ ਸੈੱਟ ਕਰ ਲਾਂਗੇ, ਫਿਰ ਆਪਾਂ ਉੱਪਰ ਗਲਾ ਰੱਖ ਕੇ ਤੇ ਐਂ ਕਰਕੇ ਇਹਨੂੰ ਸੈੱਟ ਕਰਕੇ ਵਿਖਾਉਂਦੇ ਤੁਹਾਨੂੰ। ਇਹ ਹੋ ਗਿਆ ਜੀ ਆਪਣਾ ਗਲਾ। ਆ ਵੇਖੋ, ਐਵੇਂ ਬਟਨ ਲਾ ਲੈਣੇ ਆਪਾਂ। ਆ ਵੇਖੋ, ਬਟਨ ਲਾ ਕੇ ਤੇ ਆਪਣਾ ਗਲਾ ਹੋ ਗਿਆ ਤਿਆਰ। ਬਹੁਤ ਸੋਹਣਾ ਲੱਗ ਰਿਹਾ ਲੈਸ ਦੇ ਨਾਲ। ਆ ਵੇਖੋ, ਠੀਕ ਹੈ ਜੀ।